ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਅੱਜ ਅਸੀਂ ਪਹੁੰਚੇ ਹਾਂ ਗੁਰਦੁਆਰਾ ਨਾਨਕੀਆਣਾ ਸਾਹਿਬ, ਸੰਗਰੂਰ ਸ਼ਹਿਰ ਦੇ ਨੇੜੇ ਇਹ ਗੁਰਦੁਆਰਾ ਸਾਹਿਬ ਹੈ। ਪਹਿਲੀ ਪਾਤਸ਼ਾਹੀ ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ 15 ਦਿਨ ਇਸ ਸਥਾਨ ਦੇ ਉੱਪਰ ਭਾਈ ਮਰਦਾਨਾ ਜੀ ਨਾਲ ਹੈ ਰਹੇ। ਆਪਣੀ ਪਹਿਲੀ ਉਦਾਸੀ ਦੇ ਸਮੇਂ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਨੇ ਇਸ ਅਸਥਾਨ ਦੇ ਉੱਪਰ ਚਰਨ ਪਾਏ। ਇਸ ਅਸਥਾਨ ਤੇ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਕਲਯੁਗ ਦਾ ਉੱਧਾਰ ਕੀਤਾ। ਜਦੋਂ ਸ਼ਾਮ ਦੇ ਵੇਲੇ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਭਗਤੀ ਦੇ ਵਿੱਚ ਬੈਠੇ ਤਾਂ ਬਹੁਤ ਭਾਰੀ ਝੱਖੜ, ਮੀਂਹ, ਤੂਫਾਨ ਆ ਗਿਆ। ਕਿਹਾ ਜਾਂਦਾ ਹੈ ਕਿ ਉਹ ਕਲਯੁਗ ਸੀ। ਉਹਨੇ ਵੱਡੇ ਵੱਡੇ ਦਰਖਤ ਪੁੱਟ ਕੇ ਸੁੱਟ ਦਿੱਤੇ, ਪਰ ਗੁਰੂ ਸਾਹਿਬ ਨੂੰ ਉਹ ਭਗਤੀ ਦੇ ਵਿੱਚੋਂ ਭਟਕਾ ਨਾ ਸਕਿਆ। ਜਦੋਂ ਉਹਦਾ ਕੋਈ ਵੱਸ ਨਾ ਚੱਲਿਆ ਤਾਂ ਮਨੁੱਖ ਦਾ ਰੂਪ ਧਾਰਨ ਕਰਕੇ ਉਹ ਗੁਰੂ ਸਾਹਿਬ ਦੇ ਸਾਹਮਣੇ ਆ ਗਿਆ। ਲੰਮਾ ਸਮਾਂ ਵਾਰਤਾ ਹੋਈ। ਗੁਰੂ ਪਾਤਸ਼ਾਹ ਜੀ ਨੇ ਪੁੱਛਿਆ ਕਿ ਭਾਈ, ਤੂੰ ਕੌਣ ਹੈ? ਉਹ ਕਹਿੰਦਾ, ਮੈਂ ਜੀ ਕਲਯੁਗ ਹਾਂ, ਜਿਹੜੇ ਲੋਕ ਭਗਤੀ ਕਰਦੇ ਨੇ ਉਹਨਾਂ ਨੂੰ ਭਟਕਾਉਂਦਾ ਹਾਂ, ਪਰ ਮੇਰਾ ਤੁਹਾਡੇ ਸਾਹਮਣੇ ਕੋਈ ਵੱਸ ਨਹੀਂ ਚੱਲਿਆ, ਇਸ ਲਈ ਮੈਂ ਤੁਹਾਡੇ ਸਾਹਮਣੇ ਆ ਗਿਆ। ਬਹੁਤ ਲੰਮਾ ਸਮਾਂ ਵਾਰਤਾ ਹੋਈ। ਗੁਰੂ ਪਾਤਸ਼ਾਹ ਜੀ ਦੇ ਪਵਿੱਤਰ ਪਾਵਨ ਬਚਨਾਂ ਦੇ ਨਾਲ ਉਹਦਾ ਉੱਧਾਰ ਹੋ ਗਿਆ। ਗੁਰੂ ਪਾਤਸ਼ਾਹ ਜੀ ਕਹਿੰਦੇ, ਹੁਣ ਤੇਰੀ ਜਗ੍ਹਾ ਗੁਰੂ ਘਰ ਦੇ ਵਿੱਚ ਨਹੀਂ ਹੋਵੇਗੀ, ਤੂੰ ਕਿਸੇ ਨੂੰ ਭਟਕਾ ਨਹੀਂ ਸਕੇਗਾ, ਤੇਰੀ ਜਗ੍ਹਾ ਗੁਰੂ ਘਰ ਦੇ ਜੋੜਿਆਂ ਦੇ ਵਿੱਚ ਹੋਵੇਗੀ। ਇਸ ਅਸਥਾਨ ਤੇ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਕਲਯੁਗ ਦਾ ਉੱਧਾਰ ਕੀਤਾ ਸੀ। ਇੱਥੇ ਇਹ ਵੀ ਕਹਾਵਤ ਹੈ ਕਿ ਦੁੱਧ ਵਾਲੇ ਨੂੰ ਦੁੱਧ ਦੀ ਤੇ ਪੁੱਤ ਵਾਲੇ ਨੂੰ ਪੁੱਤ ਦੀ ਦਾਤ ਮਿਲਦੀ ਹੈ। ਹਰ ਇੱਕ ਦੀ ਮਨ ਦੀ ਭਾਵਨਾ ਇਸ ਅਸਥਾਨ ਦੇ ਵਿੱਚ ਜੋ ਸਰਧਾ ਦੇ ਨਾਲ ਆਉਂਦਾ ਹੈ, ਪੂਰੀ ਹੁੰਦੀ ਹੈ। ਛੇਵੇਂ ਪਾਤਸ਼ਾਹ ਧੰਨ ਧੰਨ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਨੇ ਇਸ ਅਸਥਾਨ ਤੇ ਉਸ ਤੋਂ ਬਾਅਦ ਚਰਨ ਪਾਏ। ਸਾਹਮਣੇ ਜੋ ਤੁਸੀਂ ਜੰਡ ਦੇ ਕਰੀਰ ਦੇ ਦਰਸ਼ਨ ਕਰ ਰਹੇ ਹੋ, ਇਹ ਕਰੀਰ ਸਾਹਿਬ ਦੇ ਨਾਲ ਪਾਤਸ਼ਾਹ ਜੀ ਨੇ ਆਪਣੇ ਘੋੜੇ ਨੂੰ ਬੰਨ੍ਹਿਆ ਸੀ, ਪਰ ਕਿਸੇ ਅਣਜਾਣ ਵਿਅਕਤੀ ਨੇ ਇਸ ਕਰੀਰ ਨੂੰ ਵੱਢ ਕੇ ਇੱਥੇ ਕਮਰਾ ਬਣਾ ਦਿੱਤਾ ਸੀ। ਪਰ ਇਹ ਕਰੀਰ ਉਸ ਕਮਰੇ ਦੀ ਛੱਤ ਨੂੰ ਪਾੜ ਕੇ ਫਿਰ ਪ੍ਰਗਟ ਹੋ ਗਿਆ, ਜੋ ਆਪ ਸਾਹਮਣੇ ਇਸ ਕਰੀਰ ਸਾਹਿਬ ਦੇ ਦਰਸ਼ਨ ਕਰ ਰਹੇ ਹੋ। ਇਹ ਛੇਵੇਂ ਪਾਤਸ਼ਾਹ ਧੰਨ ਧੰਨ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਦੇ ਸਮੇਂ ਦਾ ਕਰੀਰ ਹੈ। ਬਹੁਤ ਸੰਗਤਾਂ ਆ ਕੇ ਦਰਸ਼ਨ ਕਰਦੀਆਂ ਨੇ। ਸਰਧਾ ਦੇ ਨਾਲ ਜੋ ਵੀ ਇਸ ਅਸਥਾਨ ਦੇ ਉੱਪਰ ਆਉਂਦਾ ਹੈ, ਉਹਦੇ ਮਨ ਦੀ ਭਾਵਨਾ ਇੱਥੋਂ ਪੂਰੀ ਹੁੰਦੀ ਹੈ। ਜ਼ਰੂਰ ਗੁਰਦੁਆਰਾ ਨਾਨਕੀਆਣਾ ਸਾਹਿਬ ਪਾਤਸ਼ਾਹੀ ਪਹਿਲੀ ਛੇਵੀਂ ਇਸ ਸੰਗਰੂਰ ਦੇ ਨੇੜੇ ਇਹ ਗੁਰਦੁਆਰਾ ਸਾਹਿਬ ਹੈ। ਇਸ ਗੁਰਦੁਆਰਾ ਸਾਹਿਬ ਦੇ ਜ਼ਰੂਰ ਦਰਸ਼ਨ ਕਰਨੇ। ਤੇ ਸੰਗਤਾਂ ਪੂਰਨਮਾਸੀ ਵਾਲੇ ਦਿਨ, ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਗੁਰਪੁਰਬ ਦੇ ਦਿਨ ਅੰਮ੍ਰਿਤ ਵੇਲੇ ਇਸ ਸਰੋਵਰ ਦੇ ਵਿੱਚ ਇਸ਼ਨਾਨ ਕਰਦੀਆਂ ਨੇ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਜਿਹੜਾ ਰਾਮੇ ਤੇ ਭਾਈ ਤਰਲੋਕੇ ਨੂੰ ਗੁਰਜ ਭੇਟ ਕੀਤਾ ਸੀ, ਗੁਰੂ ਪਾਤਸ਼ਾਹ ਜੀ ਦੀ ਉਹ ਪਾਵਨ ਨਿਸ਼ਾਨੀ ਤਖਤ ਸ੍ਰੀ ਦਮਦਮਾ ਸਾਹਿਬ ਤੋਂ ਲਿਆ ਕੇ ਇਸ ਗੁਰਦੁਆਰਾ ਸਾਹਿਬ ਦੇ ਵਿੱਚ ਰੱਖੀ ਗਈ ਹੈ। ਉਹ ਗੁਰਜ ਜੋ ਗੁਰੂ ਪਾਤਸ਼ਾਹ ਜੀ ਨੇ ਭਾਈ ਰਾਮੇ ਨੂੰ ਤੇ ਭਾਈ ਤਰਲੋਕੇ ਨੂੰ ਭੇਟ ਕੀਤਾ ਸੀ, ਇਸ ਗੁਰਦੁਆਰਾ ਸਾਹਿਬ ਦੇ ਵਿੱਚ ਆਪ ਜੀ ਆ ਸਾਹਮਣੇ ਦਰਸ਼ਨ ਕਰੋ। ਗੁਰੂ ਪਾਤਸ਼ਾਹ ਜੀ ਦਾ ਉਹ ਪਾਵਨ ਗੁਰਜ ਇਸ ਗੁਰਦੁਆਰਾ ਸਾਹਿਬ ਦੇ ਵਿੱਚ ਮੌਜੂਦ ਹੈ। ਜਦੋਂ ਵੀ ਆਵੋ, ਜ਼ਰੂਰ ਇਸ ਗੁਰਜ ਸਾਹਿਬ ਦੇ ਤੇ ਗੁਰਦੁਆਰਾ ਨਾਨਕੀਆਣਾ ਸਾਹਿਬ ਪਾਤਸ਼ਾਹੀ ਪਹਿਲੀ, ਛੇਵੀਂ ਤੇ ਉਸ ਜੰਡ ਸਾਹਿਬ ਦੇ ਜ਼ਰੂਰ ਦਰਸ਼ਨ ਕਰਨੇ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤੇ ਪੇਜ ਨੂੰ ਫੋਲੋ।